A I computer ਨੂੰ ਆਪਣੇ ਆਪ ਫੈਸਲੇ ਲੈਣ ਦੇ ਯੋਗ ਬਣਾਉਂਦੀ ਆ, ਡਿਸੀਜਨ ਮੇਕਿੰਗ ਦੇ ਯੋਗ ਬਣਾਉਂਦੀ ਆ। ਆਰਟੀਫੀਸ਼ੀਅਲ ਇੰਟੈਲੀਜੈਂਸ, ਆਦਮੀ ਵਾਂਗੂ ਕਿਵੇਂ ਸੋਚਣਾ ਕੰਪਿਊਟਰ ਨੇ, ਉਹ ਟੈਕਨੀਕ ਆ ਜਿਹਨੂੰ A I ਕਿਹਾ ਜਾਂਦਾ। Chat G P T, Google Gemini ਜਾਂ ਐਲੋਨ ਮਸਕ ਦਾ ਗਰੋਕ ਆਪਣੇ ਵਿੱਚੋਂ ਬਹੁਤ ਸਾਰੇ ਅ, ਜਿਹੜੇ ਅ, ਸੱਜਣ ਨੇ, ਉਹਨਾਂ ਨੇ ਵਰਤਿਆ ਹੋਊਗਾ। ਇਹ ਇੱਕ ਤਰ੍ਹਾਂ ਦੇ ਚੈਟਬੋਟ ਆ। ਇਹਨਾਂ ਨੂੰ ਤੁਸੀਂ ਕੋਈ ਸਵਾਲ ਕਰਦੇ ਹੋ, ਉਹ ਸਵਾਲ ਦੇ ਅਕੋਰਡਿੰਗ ਤੁਹਾਨੂੰ ਇਹ ਰਿਪਲਾਈ ਕਰਦੇ ਆ। ਇਹਨਾਂ ਚੀਜ਼ਾਂ ਨੇ ਜਿਹੜਾ ਸਾਡਾ ਕੰਮਕਾਰ ਆ, ਰੋਜ਼ਮਰਾ ਦੀ ਲਾਈਫ ਆ, ਉਹਨੂੰ ਕਿਤੇ ਨਾ ਕਿਤੇ ਆਸਾਨ ਬਣਾਉਣ ਦੇ ਵਿੱਚ ਹੈਲਪ ਕੀਤੀ ਆ, ਪਰ ਨਾਲ ਦੀ ਨਾਲ ਮਨੁੱਖੀ ਕ੍ਰੀਏਟੀਵਿਟੀ ਹੈ ਜਿਹੜੀ, ਉਹਦੇ ਤੇ ਵੀ ਇਹਨੇ ਅਸਰ ਕੀਤਾ। ਪਰ A I ਦਾ ਹੀ ਇੱਕ ਹੋਰ ਰੂਪ ਆ, ਇੱਕ ਹੋਰ ਟੂਲ ਆ, ਜਿਹਨੂੰ emotional A I ਜਾਂ ਇਫੈਕਟਿਵ ਕੰਪਿਊਟਿੰਗ ਕਿਹਾ ਜਾਂਦਾ। ਇਹ ਮਨੁੱਖੀ ਭਾਵਨਾਵਾਂ ਨੂੰ ਪਹਿਚਾਣ ਕੇ ਉਹਦੇ ਅਨੁਸਾਰ ਅ, ਜਵਾਬ ਦਿੰਦੀ ਹੈ ਕਿਸੇ ਕੁਏਰੀ ਦਾ। ਮਤਲਬ ਕੀ ਇਹਦੇ ਤੋਂ ਪੁੱਛਣ ਵਾਲਾ ਬੰਦਾ ਉਦਾਸ ਆ, ਖੁਸ਼ ਆ, ਨਿਰਾਸ਼ ਆ, ਡਿਪਰੈਸ਼ਨ 'ਚ ਆ, ਕੀ ਆ, ਉਹਦੇ ਹਾਵ ਭਾਵ ਕੀ ਨੇ, ਉਹਦੇ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਦੇ ਆਧਾਰ ਦੇ ਉੱਤੇ ਇਹ ਫੈਸਲਾ ਦਿੰਦੀ ਆ। ਇਹਨੂੰ emotional A I ਕਿਹਾ ਜਾਂਦਾ। ਤਾਂ ਇਹ ਟੂਲ ਪਹਿਲਾਂ ਡਾਟਾ ਇਕੱਠਾ ਕਰਦਾ, ਜਿਹਦੇ ਵਿੱਚ ਕੈਮਰਾ, ਮਾਈਕਰੋਫੋਨ ਜਾਂ ਜਿਹੜੇ ਵਰਡਸ ਕਿਸ ਤਰ੍ਹਾਂ ਦੇ ਬੰਦਾ ਜਿਹੜਾ ਯੂਜ਼ ਕਰ ਰਿਹਾ ਇਹਨੂੰ ਵਰਤਣ ਵਾਲਾ, ਉਹ ਉਹਦੇ ਬੇਸ ਤੇ ਇਹ ਡਾਟਾ ਇਕੱਠਾ ਕਰਦੀ ਹੈ। ਉਸ ਤੋਂ ਬਾਅਦ ਇਮੋਸ਼ਨਲ ਕਲਾਸੀਫਿਕੇਸ਼ਨ ਕਰਦੀ ਹੈ ਵੀ ਇਹ ਖੁਸ਼ੀ ਅ, ਦੀ ਗੱਲ ਆ, ਗਮੀ ਦੀ ਗੱਲ ਆ, ਹੈਰਾਨੀ ਦੀ ਗੱਲ ਆ ਜਾਂ ਕੋਈ ਡਿਪਰੈਸ਼ਨ ਲਾਈਕ ਜਿਹੜੇ ਇਹਦੇ ਹਾਵ ਭਾਵ ਹੈਗੇ ਆ। ਤਾਂ ਉਹ ਸਾਰੀ ਕੈਲਕੂਲੇਸ਼ਨ ਕਰਕੇ ਫਿਰ ਉਹ ਜਵਾਬ ਦਿੰਦੀ ਆ, ਰਿਸਪੌਂਸ ਕਰਦੀ ਆ। ਤਾਂ ਇਹਦੀ ਜ਼ਿਆਦਾਤਰ ਵਰਤੋਂ ਜਿਹੜੀ ਆ ਉਹ ਕਸਟਮਰ ਸਪੋਰਟ ਸਰਵਿਸਿਜ਼ ਜਿਹੜੀ ਹੁੰਦੀ ਆ, ਕਸਟਮਰ ਕੇਅਰ ਜਿਹੜੇ ਹੁੰਦੇ ਨੇ, ਚੈਟਬੋਟ ਵਗੈਰਾ, ਉਹਨਾਂ ਦੇ ਵਿੱਚ, ਹੈਲਥ ਕੇਅਰ ਦੇ ਵਿੱਚ, ਮਾਰਕੀਟਿੰਗ ਦੇ ਵਿੱਚ ਹੋ ਰਹੀ ਆ। ਤਾਂ ਇਹ ਰੋਜ਼ ਅ, ਜਿਹੜੇ ਹੈ A I ਦੇ ਖੇਤਰ ਦੇ ਵਿੱਚ ਸਾਨੂੰ ਕੁਝ ਨਾ ਕੁਝ ਨਵਾਂ ਸੁਣਨ ਨੂੰ ਮਿਲਦਾ, ਜੋ ਕਿ ਇੱਕ ਮਸ਼ੀਨ ਤੇ ਇੱਕ ਮਨੁੱਖ ਦੀ ਜਿਹੜੀ ਆਪਸੀ ਇੰਟਰੈਕਸ਼ਨ ਆ, ਉਹਦੇ ਉਹਨੂੰ ਹੋਰ ਜ਼ਿਆਦਾ ਵਧੀਆ ਕਰਨ ਦੇ ਲਈ, ਉਹਨੂੰ ਹੋਰ ਜ਼ਿਆਦਾ ਪਰਪੱਕ ਕਰਨ ਦੇ ਵੱਲ ਜਿਹੜੇ ਆ ਕਦਮ ਇਹ ਅ, ਜਿਹੜੇ ਰੋਜ਼ ਵੱਧ ਰਹੇ ਨੇ। ਬੇਸ਼ੱਕ ਇਹ ਟੂਲਸ ਜਿਹੜੇ ਨੇ ਸਾਡੀ ਜ਼ਿੰਦਗੀ ਨੂੰ ਆਸਾਨ ਬਣਾ ਰਹੇ ਨੇ, ਪਰ ਕਿਤੇ ਨਾ ਕਿਤੇ ਇਹਨਾਂ ਦੇ ਜਿਹੜੇ ਪ੍ਰਾਈਵੇਸੀ ਨੂੰ ਲੈ ਕੇ ਜਾਂ ਮਸ਼ੀਨ ਡਿਪੈਂਡੈਂਸੀ ਨੂੰ ਲੈ ਕੇ ਜਾਂ ਕ੍ਰੀਏਟੀਵਿਟੀ ਹੈ ਜਿਹੜੀ ਹਿਊਮਨ ਮਾਈਂਡ ਦੇ ਵਿੱਚ, ਉਹਨੂੰ ਲੈ ਕੇ ਕੰਸਰਨ ਵੀ ਹੈਗੇ ਆ।